GK vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਇਹ ਕਹਾਣੀ ਉਹਨਾਂ ਲਈ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਇਹ ਕਹਾਣੀ ਸੁਣਨ ਤੋਂ ਬਾਅਦ ਤਸੀਂਗੁੱਸਾ ਕਰਨਾ ਛੱਡ ਦਿਓਗੇ। ਇਹ ਕਹਾਣੀ ਉਹਨਾਂ ਇਨਸਾਨਾਂ ਲਈ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਇੱਕ ਵਾਰ ਇੱਕ ਬਜ਼ੁਰਗ ਆਦਮੀ ਹੁੰਦਾ ਹੈ। ਉਸ ਦਾ ਪੁੱਤਰ ਜੋ ਜਵਾਨ ਹੁੰਦਾ ਹੈ, ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਸਨੇ ਆਪਣੇ ਪੁੱਤਰ ਨੂੰ ਬਹੁਤ ਵਾਰ ਸਮਝਾਇਆ ਕਿ ਗੁੱਸਾ ਨਹੀਂ ਕਰਨਾ ਚਾਹੀਦਾ, ਪਰ ਉਸ ਦਾ ਪੁੱਤਰ ਗੱਲ-ਗੱਲ ਤੇ ਗੁੱਸਾ ਕਰਦਾ ਸੀ। ਫਿਰ ਉਸਨੇ ਆਪਣੇ ਪੁੱਤਰ ਨੂੰ ਕਿਹਾ ਕਿ ਜਦੋਂ ਵੀ ਤੈਨੂੰ ਦਿਨ ਵਿੱਚ ਜਿੰਨੇ ਵਾਰ ਵੀ ਗੁੱਸਾ ਆਵੇ ਤਾਂ ਮੈਥੋਂ ਇੱਕ ਕਿੱਲ ਲੈ ਜਾਵੀਂ ਅਤੇ ਦੀਵਾਰ ਵਿੱਚ ਠੋਕ ਦੇਈਂ। ਪਹਿਲੇ ਦਿਨ ਹੀ ਉਸ ਮੁੰਡੇ ਨੇ 37 ਤੋਂ 38 ਕਿੱਲਾਂ ਦੀਵਾਰ ਵਿੱਚ ਠੋਕ ਦਿੱਤੀਆਂ। ਉਹ ਲੜਕਾ ਹਰ ਰੋਜ਼ ਇਸ ਤਰ੍ਹਾਂ ਹੀ ਕਰਦਾ, ਜਦੋਂ ਉਸ ਨੂੰ ਗੁੱਸਾ ਆਉਂਦਾ ਤਾਂ ਕਿੱਲਾਂ ਲੈ ਆਉਂਦਾ ਤੇ ਦੀਵਾਰ ਵਿੱਚ ਠੋਕ ਦਿੰਦਾ ਤੇ ਹੌਲੀ-ਹੌਲੀ ਉਸ ਦੇ ਕਿੱਲਾਂ ਦੀ ਗਿਣਤੀ ਘਟ ਗਈ ਤੇ ਇੱਕ ਦਿਨ ਆਪਣੇ ਬਾਪੂ ਜੀ ਨੂੰ ਜਾ ਕੇ ਕਹਿੰਦਾ ਕਿ ਹੁਣ ਕਿੱਲਾਂ ਠੋਕਣ ਦੀ ਲੋੜ ਨਹੀਂ ਹੈਗੀ, ਮੈਂ ਆਪਣਾ ਗੁੱਸਾ ਕੰਟਰੋਲ ਕਰ ਲਿਆ ਹੈ, ਮੈਨੂੰ ਪਤਾ ਲੱਗ ਗਿਆ ਹੈ ਕਿ ਮੈਂ ਕਿੰਨਾ ਕੁ ਬੋਲਦਾ ਵਾਂ, ਕਿ ਮੈਨੂੰ ਕਿੰਨਾ ਗੁੱਸਾ ਆਉਂਦਾ ਸੀ। ਉਸ ਦਾ ਬਾਪੂ ਕਹਿੰਦਾ ਕਿ ਪੁੱਤ, ਹੁਣ ਐਦਾਂ ਕਰ, ਉਹ ਸਾਰੀਆਂ ਕਿੱਲਾਂ ਕੱਢ ਲਿਆ। ਉਸ ਦਾ ਪੁੱਤਰ ਦੀਵਾਰ ਕੋਲ ਜਾਂਦਾ ਹੈ ਤੇ ਸਾਰੀਆਂ ਕਿੱਲਾਂ ਕੱਢ ਲੈਂਦਾ ਹੈ ਤੇ ਉਸ ਦਾ ਬਾਪੂ ਵੀ ਉਸ ਮੁੰਡੇ ਦੇ ਨਾਲ ਉਸ ਦੀਵਾਰ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਗੱਲ ਸਮਝਾਉਂਦਾ ਹੈ। ਕਹਿੰਦਾ, ਦੇਖ ਪੁੱਤ, ਤੂੰ ਜਿੰਨੀਆਂ ਵੀ ਕਿੱਲਾਂ ਇਸ ਦੀਵਾਰ ਵਿੱਚ ਠੋਕੀਆਂ ਸੀਗੀਆਂ ਤੇ ਉਹਨਾਂ ਕਿੱਲਾਂ ਕਰਕੇ ਇਸ ਦੀਵਾਰ ਵਿੱਚ ਦਰਾਰਾਂ ਪੈ ਗਈਆਂ ਤੇ ਨਿਸ਼ਾਨ ਵੀ ਪੈ ਗਏ ਹਨ। ਇਹ ਨਿਸ਼ਾਨ ਹੁਣ ਕਦੇ ਵੀ ਜਾਣੇ ਨਹੀਂ ਹਨ। ਪੁੱਤਰ, ਬੇਸ਼ੱਕ ਤੂੰ ਇਸ ਦੀਵਾਰ ਵਿੱਚੋਂ ਸਾਰੀਆਂ ਕਿੱਲਾਂ ਕੱਢ ਦਿੱਤੀਆਂ ਹਨ, ਪਰ ਉਹਨਾਂ ਦੇ ਨਿਸ਼ਾਨ ਅਤੇ ਜੋ ਗਲੀਆਂ ਉਸ ਦੇ ਵਿੱਚ ਹੋ ਗਈਆਂ ਹਨ, ਉਹ ਉਸੇ ਤਰ੍ਹਾਂ ਹੀ ਹਨ। ਜੇਕਰ ਆਪਾਂ ਇਸ 'ਤੇ ਸੀਮੈਂਟ ਵੀ ਲਗਾਵਾਂਗੇ ਤਾਂ ਉਹ ਵੀ ਅਲੱਗ ਹੀ ਦਿਖੇਗਾ। ਇਸੇ ਤਰ੍ਹਾਂ ਹੀ ਜਿਵੇਂ ਅਸੀਂ ਕਿਸੇ 'ਤੇ ਗੁੱਸੇ ਹੁੰਦੇ ਹਾਂ, ਕਿਸੇ ਨੂੰ ਗਾਲਾਂ ਕੱਢਦੇ ਹਾਂ, ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ ਗੁੱਸੇ ਵਿੱਚ ਆ ਕੇ, ਉਸ ਬੰਦੇ ਦੇ ਦਿਲ 'ਤੇ ਕੋਈ ਨਾ ਕੋਈ ਛਾਪ ਤਾਂ ਰਹਿ ਹੀ ਜਾਂਦੀ ਹੈ, ਇਸ ਬੰਦੇ ਨੇ ਮੈਨੂੰ ਗੁੱਸੇ ਵਿੱਚ ਐਦਾਂ ਕਿਹਾ ਸੀ। ਉਹ ਚੀਜ਼ ਕਦੇ ਨਹੀਂ ਭਰਦੀ ਹੁੰਦੀ। ਇਸ ਕਰਕੇ ਤੇਰਾ ਗੁੱਸੇ ਵਿੱਚ ਬੋਲਿਆ ਹੋਇਆ ਸ਼ਬਦ, ਇਸ ਕਰਕੇ ਪੁੱਤਰ, ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦਾ ਹਾਂ ਕਿ ਜਦੋਂ ਵੀ ਕਿਤੇ ਗੁੱਸਾ ਆਵੇ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜੋ ਤਲਵਾਰ ਦੇ ਜ਼ਖਮ ਹੁੰਦੇ ਹਨ ਉਹ ਤਾਂ ਮਿਟ ਜਾਂਦੇ ਹਨ, ਜ਼ਬਾਨ ਦੇ ਫੱਟ ਨਹੀਂ ਮਿਟਦੇ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਕਿ ਸਾਨੂੰ ਜ਼ਿੰਦਗੀ ਵਿੱਚ ਗੁੱਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਰਿਸ਼ਤੇ ਬਣਾਉਣੇ ਬਹੁਤ ਔਖੇ ਹੁੰਦੇ ਹਨ ਅਤੇ ਗਵਾਉਣੇ ਬਹੁਤ ਸੌਖੇ ਹੁੰਦੇ ਹਨ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।